ਲਹਿਰਾ ਗਾਗਾ ਦੇ ਵਿੱਚ ਅੱਜ ਲਹਿਰਾ ਗਾਗਾ ਦੇ ਨਿਵਾਸੀਆਂ ਨੂੰ ਜਿਹੜੇ ਨਵੀਆਂ ਵੱਡੀਆਂ ਸੁਗਾਤਾਂ ਨੇ ਅੱਜ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਦਿੱਤੀਆਂ ਗਈਆਂ। ਨਵੇਂ ਆਧੁਨਿਕ ਤਹਿਸੀਲ ਕੰਪਲੈਕਸ ਦਾ ਨੀਂਹ ਪੱਥਰ ਰੱਖਿਆ ਗਿਆ, PCL ਦਫ਼ਤਰ ਦਾ ਨੀਂਹ ਪੱਥਰ ਰੱਖਿਆ ਗਿਆ ਤੇ ਹੁਣ 101 ਲੋੜਵੰਦ ਪਰਿਵਾਰਾਂ ਦੇ ਜਿਹੜੇ ਨਵੇਂ ਵਿਆਹੇ ਜੋੜੇ ਨੇ ਉਹਨਾਂ ਨੂੰ ਸ਼ਗਨ ਜਿਹੜੇ ਹੈਗੇ ਨੇ ਦਿੱਤੇ ਜਾ ਰਹੇ ਨੇ। ਪਹਿਲਾਂ ਸੀਐਮ ਭਗਵੰਤ ਮਾਨ ਦੇ ਵੱਲੋਂ ਜਿਹੜਾ ਖੁਦ ਉਹਨਾਂ ਨੂੰ ਆਸ਼ੀਰਵਾਦ ਦਿੱਤਾ ਗਿਆ ਸੀ, ਸ਼ਗਨ ਦਿੱਤਾ ਗਿਆ ਸੀ, ਬਾਕੀ ਹੁਣ ਮੰਤਰੀ ਬਰਿੰਦਰ ਗੋਇਲ ਉਹਨਾਂ ਨੂੰ ਸ਼ਗਨ ਦੇ ਰਹੇ ਨੇ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਨਵੇਂ ਵਿਆਹੇ ਜੋੜੇ ਨੇ ਲੋੜਵੰਦ ਪਰਿਵਾਰਾਂ ਦੇ, ਉਹਨਾਂ ਨੂੰ ਸ਼ਗਨ ਦਿੱਤੇ ਜਾ ਰਹੇ ਨੇ, ਜਿਸ ਤੋਂ ਬਾਅਦ ਉਹਨਾਂ ਦੇ ਹੱਥਾਂ ਦੇ ਵਿੱਚ ਟੋਕਨ ਵੀ ਥਮਾਏ ਜਾ ਰਹੇ ਨੇ ਤਾਂ ਜੋ ਜਿਹੜੀਆਂ 11 ਘਰੇਲੂ ਵਸਤੂਆਂ ਨੇ ਉਹ ਹਰ ਇੱਕ ਜੋੜੇ ਨੂੰ ਦਿੱਤੀਆਂ ਜਾਣ। ਗੱਲਬਾਤ ਕਰਦੇ ਹਾਂ। ਸਰ, ਕਿਸ ਤਰੀਕੇ ਨਾਲ ਦੇਖਦੇ ਹੋ ਅੱਜ ਇੱਕ ਤਾਂ 101 ਨਵੇਂ ਵਿਆਹੇ ਜੋੜਿਆਂ ਨੂੰ ਆਸ਼ੀਰਵਾਦ ਦਿੱਤੇ ਜਾ ਰਹੇ ਨੇ, ਸ਼ਗਨ ਦਿੱਤੇ ਜਾ ਰਹੇ ਨੇ, ਹੋਰ ਲਹਿਰਾ ਨਿਵਾਸੀਆਂ ਨੂੰ ਕੀ ਕੀ ਅੱਜ ਉਸ ਵੱਡੀਆਂ ਸੁਗਾਤਾਂ ਮਿਲੀਆਂ ਨੇ?
ਦੇਖੋ, ਅੱਜ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ, ਮੁੰਡੀਆ ਜੀ ਮੰਤਰੀ ਸਾਹਿਬ, MLA ਸਾਹਿਬਾਨ ਵੀ ਆਏ ਤੇ ਸਾਰੀ ਜਨਤਾ ਅੱਜ ਇਹਨਾਂ ਬੱਚਿਆਂ ਨੂੰ, ਕਿਉਂਕਿ ਲਹਿਰੇ ਦੀ ਧਰਤੀ ਤੇ 100 ਬੱਚੇ ਦਾ ਇਕੱਠਾ ਵਿਆਹ ਪਹਿਲਾਂ ਕਦੀ ਨਹੀਂ ਹੋਇਆ ਸੀ, ਸੋ ਅੱਜ ਇਹ ਸਾਰੇ ਲੋਕ ਇਹਨਾਂ ਬੱਚਿਆਂ ਨੂੰ ਆਸ਼ੀਰਵਾਦ ਦੇਣ ਦੇ ਲਈ ਤੇ ਇਸ ਖੁਸ਼ੀ ਦੇ ਵਿੱਚ ਸ਼ਾਮਲ ਹੋਣ ਦੇ ਲਈ ਆਏ ਆ। ਤੇ ਸਾਰਾ ਮੁੱਖ ਮੰਤਰੀ ਸਾਹਿਬ ਨੇ ਖੁਦ ਵੀ ਸਾਰੇ ਬੱਚਿਆਂ ਨੂੰ ਇਹਨਾਂ ਨੂੰ ਸ਼ਗਨ ਵੀ ਦਿੱਤਾ, ਪੰਜ ਸੱਤ ਬੱਚਿਆਂ ਨੂੰ ਸਟੇਜ ਤੇ ਖੜਾ ਕੇ ਵੀ ਦਿੱਤਾ ਤੇ ਬਾਕੀ ਇਹ ਲਿਫਾਫੇ ਉਹਨਾਂ ਵੱਲੋਂ ਦਿੱਤੇ ਗਏ ਨੇ ਕਿ ਸਾਰਿਆਂ ਨੂੰ ਦੇ ਦਿਓ। ਸੋ ਇਹਨਾਂ ਬੱਚਿਆਂ ਨੂੰ ਜਿੱਥੇ ਅਸੀਂ ਵਧਾਈ ਦਿੰਦੇ ਹਾਂ ਤੇ ਇਹਨਾਂ ਦੇ ਚੰਗੇ ਭਵਿੱਖ ਦੀ ਕਾਮਨਾ ਕਰਦੇ ਹਾਂ, ਤੇ ਨਾਲ ਇਹਨਾਂ ਨੂੰ ਜਿਹੜਾ ਜ਼ਰੂਰਤ ਦਾ ਸਾਰਾ ਸਮਾਨ ਹੈ ਉਹ ਸਾਰਾ ਸਮਾਨ ਵੀ ਇਹਨਾਂ ਬੱਚਿਆਂ ਨੂੰ ਨਾਲ ਦਿੱਤਾ ਜਾ ਰਿਹਾ। ਸੋ ਇਹ ਮੈਂ ਸਮਝਦਾ ਕਿ ਇਹਦੇ 'ਚ ਸਾਡੇ ਲੋਕ ਸੀ ਜਿਹੜੇ ਬੜੀ ਸੇਵਾ ਕੀਤੀ ਹੈ ਲੋਕਾਂ ਨੇ, ਬੜਾ ਵੱਧ ਚੜ੍ਹ ਕੇ ਇਸ ਤਰ੍ਹਾਂ ਹਿੱਸਾ ਲਿਆ ਕਿ ਜਿਸ ਤਰ੍ਹਾਂ ਕੋਈ ਆਪਣੇ ਬੱਚਿਆਂ ਦਾ ਵਿਆਹ ਹੋਵੇ।
ਇਹ ਨਵੀਆਂ ਹੋਰ ਵੀ ਸੁਗਾਤਾਂ ਨੇ, ਨਵਾਂ ਤਹਿਸੀਲ ਕੰਪਲੈਕਸ, ਉਹਦੇ ਵਿੱਚ ਕਿਹੜੇ ਕਿਹੜੇ ਦਫ਼ਤਰ ਜਿਹੜੇ ਹੈਗੇ ਨੇ ਮਹਿਕਮੇ ਦੇ ਉਹ ਆਉਣਗੇ ਹੁਣ?
ਦੇਖੋ, ਇਹ ਅੱਜ ਖੁਸ਼ੀ ਦਾ ਮੌਕਾ ਸੀ। ਇਸ ਖੁਸ਼ੀ ਦੇ ਮੌਕੇ ਦੇ ਵਿੱਚ ਖੁਸ਼ੀ ਨੂੰ ਮੈਂ ਦੁੱਗਣਾ ਚੌਗਣਾ ਕੀਤਾ ਸਾਡੇ ਮੁੱਖ ਮੰਤਰੀ ਸਾਹਿਬ ਨੇ ਕਿ ਸਾਡੇ ਸਬ ਡਿਵੀਜ਼ਨ ਜਿਹੜੀ ਬਣੀ ਸੀ ਲਹਿਰਾ, ਬਹੁਤ ਲੰਬਾ ਸਮਾਂ ਹੋ ਗਿਆ, 25 ਸਾਲ ਤੋਂ ਉੱਪਰ ਹੋ ਗਏ, ਪਰ ਇੱਥੇ ਕੋਈ ਦਫ਼ਤਰ ਨਹੀਂ ਸੀ। ਅੱਜ ਮੁੱਖ ਮੰਤਰੀ ਸਾਹਿਬ ਨੇ ਕਰੀਬ 15 ਕਰੋੜ 40 ਲੱਖ ਰੁਪਏ ਦੀ ਲਾਗਤ ਦੇ ਨਾਲ ਪੂਰਾ ਸਬ ਡਿਵੀਜ਼ਨ ਕੰਪਲੈਕਸ, ਜਿੱਥੇ 16 ਦਫ਼ਤਰ ਹੋਣੇ ਨੇ, DSP ਦਾ ਦਫ਼ਤਰ ਹੋਣਾ, SDM ਦਾ ਦਫ਼ਤਰ ਹੋਣਾ, ਤਹਿਸੀਲਦਾਰ ਦਾ ਦਫ਼ਤਰ ਹੋਣਾ, ਖਜ਼ਾਨਾ ਦਫ਼ਤਰ ਹੋਣਾ, ਫੂਡ ਸਪਲਾਈ ਦਾ ਦਫ਼ਤਰ ਹੋਣਾ, ਇਹ 16 ਦਫ਼ਤਰ ਨੇ ਜਿਹੜੇ ਉਹ ਇੱਕ ਛੱਤ ਦੇ ਥੱਲੇ ਹੋਣਗੇ। ਉਹਦਾ ਨੀਂਹ ਪੱਥਰ ਰੱਖਿਆ ਤੇ 15 ਕਰੋੜ 40 ਲੱਖ ਦਾ ਕਰੀਬ ਇਹ ਤੇ ਬਾਕੀ 4.5 ਕਰੋੜ ਰੁਪਈਆ ਸਾਰੇ ਆਫੀਸਰ ਦੀ ਕੋਠੀਆਂ ਵੀ ਬਣਨੀਆਂ ਨੇ। ਸੋ ਕਰੀਬ 20 ਬਿਲਕੁਲ, ਕੋਠੀਆਂ ਬਣ ਰਹੀਆਂ ਨੇ, ਵੱਡੀਆਂ ਕੋਠੀਆਂ ਬਣ ਗਈਆਂ।
ਅਫਸਰ ਵੀ 24 ਘੰਟੇ ਉੱਥੇ ਹੀ ਰਹਿਣਗੇ।
ਸੋ 20 ਕਰੋੜ ਰੁਪਈਏ ਦੀ ਲਾਗਤ ਦੇ ਨਾਲ ਜਿਹੜਾ ਇਹ ਸਾਰਾ ਪ੍ਰੋਜੈਕਟ ਬਣਨਾ, ਮੁੱਖ ਮੰਤਰੀ ਸਾਹਿਬ ਨੇ ਨੀਂਹ ਪੱਥਰ ਹੀ ਨਹੀਂ ਰੱਖਿਆ, ਉੱਥੇ ਹਦਾਇਤ ਕੀਤੀ ਹੈ ਸਾਰੇ ਅਧਿਕਾਰੀਆਂ ਨੂੰ ਕਿ 8-9 ਮਹੀਨਿਆਂ ਦੇ ਵਿੱਚ ਵਿੱਚ ਇਸ ਨੂੰ ਕੰਪਲੀਟ ਕਰਕੇ ਦਿਓ। ਤੇ ਦੂਜਾ, ਸਾਡੇ 40-45 ਸਾਲ ਤੋਂ 2.5 ਏਕੜ ਜ਼ਮੀਨ ਸੀ, ਜਿੱਥੇ ਕਿਸੇ ਸਮੇਂ ਦੇ ਵਿੱਚ ਪੁਰਾਣਾ ਬਿਜਲੀ ਘਰ ਚੱਲਦਾ ਹੁੰਦਾ ਸੀ, ਉਹ ਸ਼ਹਿਰ ਦੇ ਵਿੱਚੋਂ ਵਿੱਚ ਸੀ। ਉਹ ਲੋਕਾਂ ਦੇ ਲਈ ਇੱਕ ਵੱਡਾ ਲੋਕਾਂ ਦੇ ਲਈ ਅਸੁਵਿਧਾ ਸੀ, ਕਿਉਂਕਿ ਉੱਥੇ ਬੈਡ ਐਲੀਮੈਂਟ ਵੀ ਬੈਠਦੇ ਸੀ ਤੇ ਉੱਥੇ ਸੁੰਨੇ ਹੋਣ ਕਰਕੇ ਕੋਈ ਹੋਰ ਇਸ ਤਰ੍ਹਾਂ ਦੇ ਜਾਨਵਰ ਵੀ ਉੱਥੇ ਨਿਕਲ ਆਉਂਦੇ ਸੀ। ਸੋ ਉਹ ਜਿਹੜਾ ਅਬੰਡਨ ਪਿਆ ਸੀ 40-45 ਸਾਲ ਤੋਂ, ਉੱਥੇ ਹੁਣ PSPCL ਦਾ, ਬਿਜਲੀ ਬੋਰਡ ਦਾ ਇੱਕ SDO ਦਫ਼ਤਰ ਸਾਡੇ ਕਿਰਾਏ ਤੇ ਚੱਲ ਰਿਹਾ ਸੀ। ਉੱਥੇ ਦੋਵੇਂ SDO ਦੇ ਦਫ਼ਤਰ, ਐਕਸ਼ਨ ਦੇ ਦਫ਼ਤਰ ਦੀ ਵੀ ਅੱਜ ਗੱਲ ਹੋਈ ਆ ਤੇ ਕੰਪਲੇਂਟ ਸੈਂਟਰ, ਇੱਕ ਜਗ੍ਹਾ ਉੱਥੇ ਹੋ ਜਾਏਗਾ।
ਸਾਰੀਆਂ ਸਮੱਸਿਆਵਾਂ ਦਾ ਹੱਲ ਇੱਕ ਜਗ੍ਹਾ ਹੋਊਗਾ।
ਤੇ ਲੋਕਾਂ ਨੂੰ ਇੱਕ ਤਾਂ ਦੇਖੋ ਇਸ ਤੋਂ ਰਾਹਤ ਮਿਲੇਗੀ, ਕਿਉਂਕਿ ਉੱਥੇ ਇਹੋ ਜਿਹੇ ਜਾਨਵਰ ਵਗੈਰਾ ਜ਼ਹਿਰੀਲੇ ਹੋ ਜਾਂਦੇ ਸੀ ਤੇ ਸ਼ਹਿਰ ਦੇ ਵਿੱਚੋਂ ਵਿੱਚ ਸੀ। ਤੇ ਉੱਥੇ ਇਹ ਦਫ਼ਤਰ ਹੈ ਜਿਹੜਾ, ਉਹ ਇਕੱਲਾ CM ਸਾਹਿਬ ਨੇ ਨੀਂਹ ਪੱਥਰ ਨਹੀਂ ਰੱਖਿਆ, ਅੱਜ ਨੀਂਹ ਪੱਥਰ ਰੱਖਣ ਦੇ ਨਾਲ ਨਾਲ ਕੰਮ ਸ਼ੁਰੂ ਹੋ ਗਿਆ, ਕਿ ਉਹਦਾ ਟੈਂਡਰ ਸਾਰਾ ਅਲਾਟ ਹੋਇਆ ਹੋਇਆ ਤੇ ਉਹ ਕੰਮ ਸ਼ੁਰੂ ਹੋ ਗਿਆ। ਤੇ ਇੱਕ ਜਿਹੜੀ ਆਪ ਦੀ ਰਸੋਈ, ਉਹ ਅਸੀਂ ਇੱਥੇ ਹੈ ਭਗਵਾਨ ਦੀ ਕਿਰਪਾ ਨਾਲ ਹੀ, ਉਹ ਵੀ ਸਾਡੇ ਬੇਟੇ ਦੀ ਯਾਦ ਦੇ ਵਿੱਚ ਆਪ ਦੀ ਰਸੋਈ ਸ਼ੁਰੂ ਕੀਤੀ ਹੈ, ਜਿਸ ਦੇ ਵਿੱਚ 10 ਰੁਪਈਆਂ ਦੇ ਵਿੱਚ ਪੇਟ ਭਰ ਖਾਣਾ ਉੱਥੇ ਹਰ ਇੱਕ ਨੂੰ ਮਿਲੇਗਾ। ਤੇ ਕਰੀਬ 300 325 ਦੀ ਐਵਰੇਜ ਹੈ ਹੁਣ ਕਿ ਇੰਨੇ ਲੋਕ ਉੱਥੇ ਖਾਣਾ ਜਿਹੜਾ ਉਹ ਖਾ ਰਹੇ ਨੇ। ਸੋ CM ਸਾਹਿਬ ਨੇ ਉੱਥੇ ਵੀ ਵਿਜ਼ਿਟ ਕੀਤਾ, ਅੱਜ ਉੱਥੇ ਜਾ ਕੇ ਆਏ ਨੇ। ਤੇ ਇੱਕ ਅਸੀਂ ਸੌਰਵ ਕੰਪਲੈਕਸ ਜਿਹੜਾ, ਉਹ ਵੀ ਸਾਡੇ ਬੇਟੇ ਦੀ ਯਾਦ 'ਚ ਪੁਰਾਣਾ ਬਣਾਇਆ ਸੀ ਤੇ ਉੱਥੇ ਨਵਾਂ ਬਲਾਕ ਬਣਾਇਆ ਇੱਕ, ਹੁਣ ਉੱਥੇ 10 AC ਕਮਰੇ ਨੇ ਤੇ ਉੱਥੇ 2 ਹਾਲ ਜਿਹੜੇ ਨੇ ਉਹ ਹੋਰ ਬਣਾਏ ਗਏ ਨੇ ਲੋਕਾਂ ਦੀ ਸੁਵਿਧਾ ਦੇ ਲਈ। ਉੱਥੇ ਵੀ CM ਸਾਹਿਬ ਨੇ ਜਿਹੜਾ ਉਹ ਵੀ ਉਦਘਾਟਨ ਕੀਤਾ। ਸੋ ਇਹ ਸਾਰੀਆਂ ਲੋਕਾਂ ਦੀ ਸੇਵਾ ਦੇ ਲਈ, ਲੋਕਾਂ ਦੇ ਬਿਹਤਰੀ ਦੇ ਲਈ ਇਹ ਸਾਰੀਆਂ ਚੀਜ਼ਾਂ ਵੀ ਅੱਜ ਇਸ ਖੁਸ਼ੀ ਦੇ ਮੌਕੇ ਤੇ ਇਹ ਵੀ ਸਾਨੂੰ ਦਿੱਤੀਆਂ ਗਈਆਂ ਨੇ।
ਦੂਜੇ ਪਾਸੇ ਤੁਹਾਨੂੰ ਲਗਾਤਾਰ ਤਸਵੀਰਾਂ ਦਿਖਾ ਰਹੇ ਹਾਂ ਕਿ 101 ਜਿਹੜੇ ਨਵੇਂ ਵਿਆਹੇ ਜੋੜੇ ਹੈਗੇ ਨੇ, ਉਹਨਾਂ ਨੂੰ ਜਿਹੜੀ ਆ ਸ਼ਗਨ ਸਕੀਮ ਦਿੱਤੀ ਜਾ ਰਹੀ ਆ। ਪਹਿਲਾਂ CM ਮਾਨ ਦੇ ਵੱਲੋਂ ਸ਼ਗਨ ਦਿੱਤਾ ਗਿਆ ਤੇ ਹੁਣ ਜਿਹੜੇ ਜੋੜੇ ਇਸ ਵਕਤ ਰਹਿ ਰਹੇ ਨੇ ਉਹਨਾਂ ਨੂੰ ਸ਼ਗਨ ਦਿੱਤਾ ਜਾ ਰਿਹਾ। ਨਾਲ ਇਹਨਾਂ ਨੂੰ ਟੋਕਨ ਵੀ ਦਿੱਤੇ ਜਾ ਰਹੇ ਨੇ, ਜਿਨ੍ਹਾਂ ਦੇ ਨਾਲ 11 ਘਰੇਲੂ ਵਸਤੂਆਂ ਜਿਹੜੀਆਂ ਹੈਗੀਆਂ ਨੇ ਸ਼ਗਨ ਦੇ ਵਿੱਚ ਇਹ ਸਾਰੇ ਜਿਹੜੇ ਨਵੇਂ ਵਿਆਹੇ ਜੋੜੇ ਨੂੰ ਇਹਨਾਂ ਨੂੰ ਦਿੱਤੀਆਂ ਜਾਣਗੀਆਂ। ਲਹਿਰਾ ਗਾਗੋ ਤੋਂ ਚਰਨਜੀਤ ਕੌਸ਼ਲ, News18 Punjab.